ਤੇ ਸਭ ਦਾ ਬਹੁਤ ਬਹੁਤ ਧੰਨਵਾਦ। ਸ਼ੁਰੂਆਤ ਕਰਦੇ ਹਾਂ ਔਰ ਤੁਹਾਡੇ ਇਲਾਕੇ ਦਾ ਮਾਣ, ਤੁਹਾਡੇ ਪਿੰਡ ਦੀ ਸ਼ਾਨ ਬਾਨ ਮਿਊਜ਼ਿਕ ਡਾਇਰੈਕਟਰ ਕੁਲਜੀਤ ਭਾਜੀ, ਇੱਕ ਜ਼ੋਰਦਾਰ ਤਾੜੀ ਲਾਓ। ਬਹੁਤ ਚੰਗਾ ਕੰਮ ਕਰਦੇ ਆ ਰਹੇ ਤੇ ਕਰੀ ਜਾ ਰਹੇ ਨੇ ਔਰ ਚੰਗਾ ਕੰਮ ਕਰਨ ਵਾਲੇ ਬਹੁਤ ਘੱਟ ਨੇ, ਕਿਉਂਕਿ ਜਿਨ੍ਹਾਂ ਨੂੰ ਹੱਥੀਂ ਕੰਮ ਆਉਂਦਾ ਉਹ ਬਹੁਤ ਘੱਟ ਨੇ। ਕੰਪਿਊਟਰ ਵਾਲਾ ਤਾਂ ਮੇਰੇ ਖਿਆਲ ਜਣਾ ਖਣਾ ਹੀ ਆ। ਹਾਂਜੀ, ਵਾਜਾ ਕਿਤੋਂ ਚੱਕ, ਢੋਲਕੀ ਕਿਤੋਂ ਚੱਕ ਹੈ। ਇਹਨਾਂ ਨੇ ਇਦਾਂ ਨਹੀਂ ਚੱਕਿਆ ਕਿਤੋਂ ਕੁਛ। ਇਹਨਾਂ ਨੇ ਜੋ ਕੀਤਾ ਉਹ ਆਰਗੈਨਿਕ ਕੀਤਾ। ਜਿੰਨੇ ਵੀ 90 ਦੇ ਦਹਾਕੇ ਦੇ ਲੋਕ ਆ, ਚਾਹੇ ਗਵੱਈਏ ਆ, ਚਾਹੇ ਮਿਊਜ਼ਿਕ ਡਾਇਰੈਕਟਰ ਆ, ਉਹਨਾਂ ਨੇ ਸਾਰਿਆਂ ਨੇ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਵਿੱਚੋਂ ਭਾਜੀ ਕੁਲਜੀਤ ਵੀ ਨੇ। ਸ਼ੁਰੂਆਤ ਕਰਦੇ ਹਾਂ ਜੀ। ਇੱਕ ਵਾਰੀ ਆਸ਼ੀਰਵਾਦ ਦਿਓ ਸਾਰੀ ਸੰਗਤ ਇਦਾਂ ਉੱਪਰ ਹੱਥ ਚੁੱਕ ਕੇ ਜੀ। ਮਿਹਰਬਾਨੀ ਜੀ।